ਬਲਾਚੌਰ ਨੈਸ਼ਨਲ ਹਾਈਵੇ ਤੇ ਸਥਿਤ ਆਸਰੋ ਹਾਈਟੈਕ ਨਾਕੇ ਤੇ ਡਿਊਟੀ ਤੇ ਤਾਇਨਾਤ ਏਐਸਆਈ ਧਨਵੰਤ ਸਿੰਘ ਨੂੰ ਇੱਕ ਕਾਰ ਨੇ ਬੈਰੀਕੇਡ ਤੋੜਦੇ ਹੋਏ ਟੱਕਰ ਮਾਰ ਦਿੱਤੀ ਸੀ ਅਤੇ ਇਸ ਟੱਕਰ ਵਿੱਚ ਏਐਸਆਈ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਸੀ ਅਤੇ ਜੇਰੇ ਇਲਾਜ ਦੌਰਾਨ ਉਸ ਏਐਸਆਈ ਦੀ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਏਐਸਆਈ ਧਨਵੰਤ ਸਿੰਘ ਦਾ ਪੋਸਟਮਾਰਟਮ ਹੋਵੇਗਾ ਅਤੇ ਉਸ ਤੋਂ ਬਾਅਦ ਕੱਲ ਸੰਸਕਾਰ ਕੀਤਾ ਜਾਵੇਗਾ। ਇਸ ਮੌਕੇ ਡੀਐਸਪੀ ਬਲਾਚੌਰ ਸ਼ਾਮ ਸੁੰਦਰ ਸ਼ਰਮਾ ਅਤੇ ਸਿਟੀ ਬਲਾਚੌਰ ਦੇ ਐਸਐਚਓ ਸਤਨਾਮ ਸਿੰਘ ਨੇ ਏਐਸਆਈ ਧਨਵੰਤ ਸਿੰਘ ਦੀ ਮੌਤ ਤੇ ਅਫਸੋਸ ਜ਼ਾਹਿਰ ਕੀਤਾ ਅਤੇ ਕਿਹਾ ਹੈ ਕਿ ਕਾਰ ਚਾਲਕ ਅਤੇ ਕਾਰ ਵਿੱਚ ਸਵਾਰ ਵਿਅਕਤੀਆਂ ਨੂੰ ਕਾਬੂ ਕਰ ਲਿਆ ਹੈ ਅਤੇ ਉਨ੍ਹਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ।
ਹਾਂਜੀ, ਉਹ ਆਈਵੀ ਹਸਪੀਟਲ ਮੋਹਾਲੀ ਵਿੱਚ ਦਾਖਲ ਸੀਗੇ ਤੇ ਕਾਫੀ ਕੋਸ਼ਿਸ਼ ਕੀਤੀ ਹੈ ਡਾਕਟਰ ਸਾਹਿਬ ਅ, ਨੇ ਬਚਾਉਣ ਦੀ, ਬਟ ਸਿਰ ਦੀ ਸੱਟ ਹੋਣ ਕਰਕੇ ਉਹ ਜਿਹੜਾ ਹੈਗਾ ਕੱਲ੍ਹ ਨੂੰ ਉਹਨਾਂ ਦੀ ਡੈਥ ਹੋ ਗਈ।
ਕੀ ਮਤਲਬ ਕਾਰਵਾਈ ਕੀਤੀ ਜਿਹੜੇ ਉਹਨਾਂ ਦੇ?
ਅਸੀਂ ਉਹਨਾਂ ਪੰਜੇ ਦੋਸ਼ੀਆਂ ਦੇ ਖਿਲਾਫ ਪਰਚਾ ਦਿੱਤਾ ਜੀ, ਹੁਣ ਤਾਂ ਤਿੰਨ ਸੌ ਦੋ ਦਾ ਵਾਧਾ ਹੋ ਗਿਆ।
ਅੱਜ ਉਹਨਾਂ ਦਾ ਪੋਸਟਮਾਰਟਮ ਹੋਊਗਾ?
ਹਾਂਜੀ, ਉਸ ਵਕਤ।
ਕੀ ਕਹਿਣਾ ਚਾਹੁੰਦੇ ਜਿਹੜੇ ਅਨਸਰੋ ਤੇ ਨਾਕਾਬੰਦੀ ਤੇ ਹੋਰ ਵੀ ਤੁਹਾਡੇ ਅਗਵਾਈ ਦੇ ਵਿੱਚ ਨਾਕਾਬੰਦੀ ਕਰਦੇ ਆ, ਉਹਨਾਂ ਨੂੰ ਕੀ?
ਅਸੀਂ ਲੋ- ਲੋਕਾਂ ਨੂੰ ਇਹੀ ਅਪੀਲ ਕਰੂੰਗੇ ਵੀ ਸਿੰਪਲ ਚੈਕਿੰਗ ਹੁੰਦੀ ਹੈ, ਇਹਦੇ ਵਿੱਚ ਕੋਈ ਅਮ, ਐਡੀ ਤਾਂ ਗੱਲ ਨਹੀਂ ਹੈ। ਕਾਗਜ਼ ਜੇ ਕੋਈ ਘੱਟ ਵੀ ਹੈਗਾ ਤਦ ਵੀ ਰਿਕੁਐਸਟ ਕਰ ਲਓ, ਮਤਲਬ ਇਸ ਟਾਈਪ ਦਾ ਨਾ ਕਰੋ ਵੀ ਤੁਹਾਡੇ ਵੀ ਸੱਟ ਲੱਗ ਸਕਦੀ ਹੈ, ਸਾ- ਸਾਡੇ ਤਾਂ ਲੱਗੀ ਉਹ ਲੱਗੀ ਹੈ ਤੇ ਤੁਹਾਡਾ ਜਿਹੜਾ ਫਿਊਚਰ ਆ ਉਹ ਖਤਮ ਹੋ ਗਿਆ, ਤਿੰਨ ਸੌ ਦੋ ਦਾ ਮੁਕੱਦਮਾ ਦਰਜ ਹੋ ਗਿਆ, ਚਲਾਨ ਹੀ ਹੋ ਜਾਣਾ ਸੀ, ਭੁਗਤ ਹੋ ਜਾਂਦਾ। ਹੁਣ ਪੰਜ ਦੇ ਪੰਜੇ ਦੋਸ਼ੀ ਆ ਜਿਹੜੇ ਉਹ ਤਿੰਨ ਸੌ ਦੋ ਦਾ ਟ੍ਰਾਇਲ ਫੇਸ ਕਰਨਗੇ।
ਹਾਂਜੀ ਸਰ ਜੀ, ਜਿਹੜਾ ਏਐਸਆਈ ਧਨਵੰਤ ਜੀ ਜਿਹੜੇ ਕਿ ਪਰਸੋਂ ਆਂਸਰੋ ਨਾਕਾਬੰਦੀ ਤੇ ਮੌਜੂਦ ਸੀਗੇ ਤੇ ਉਹਨਾਂ ਨੂੰ ਇੱਕ ਕਾਰ ਨੇ ਟੱਕਰ ਮਾਰੀ, ਜਿਸ ਕਰਕੇ ਉਹ ਗੰਭੀਰ ਜ਼ਖਮੀ ਹੋ ਗਏ ਤੇ ਉਹਨਾਂ ਦੇ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ, ਕੀ ਕਹਿਣਾ ਚਾਹੁੰਦੇ ਹੋ ਸਰ?
ਬਹੁਤ ਹੀ ਦੁੱਖ ਭਰੀ ਖਬਰ ਸੁਣਨ ਨੂੰ ਮਿਲੀ ਅੱਜ ਸਵੇਰੇ, ਜਦੋਂ ਇਸ ਗੱਲ ਦਾ ਸਾਨੂੰ ਪਤਾ ਲੱਗਾ ਕਿ ਸਾਡੇ ਫੋਰਸ ਦਾ ਬਹੁਤ ਹੀ ਦਲੇਰ ਜਵਾਨ ਔਰ ਮੁਸਤੈਦੀ ਨਾਲ ਡਿਊਟੀ ਕਰਨ ਵਾਲਾ ਜਵਾਨ ਜਿਹੜਾ ਸੀ, ਜਿਹਨੂੰ ਅਸੀਂ ਅੱਜ ਅ, ਆਪਣੇ ਖੋ ਦਿੱਤਾ ਹੈ। ਸਾਨੂੰ ਛੱਡ ਕੇ ਉਹ ਪਰਮਾਤਮਾ ਦੇ ਚਰਨਾਂ ਵਿੱਚ ਨਿਵਾਸ ਲੈ ਲਈ ਹੈ ਉਸਨੇ, ਤੇ ਬਹੁਤ ਹੀ ਦੁੱਖ ਭਰੀ ਖਬਰ ਇਹ ਸੁਣਨ ਨੂੰ ਸਾਨੂੰ ਸਵੇਰੇ ਮਿਲੀ ਹੈ ਤੇ ਸਾਡੇ ਮਨ ਨੂੰ ਬਹੁਤ ਇਸ ਚੀਜ਼ ਦਾ ਅਫਸੋਸ ਹੈ। ਪਰਮਾਤਮਾ ਉਹਨਾਂ ਦੇ ਪਰਿਵਾਰ ਨੂੰ ਇਸ ਦੁੱਖ ਦੀ ਘੜੀ ਵਿੱਚ ਜਿਹੜਾ ਉਹ ਬਲ ਦੇਵੇ।
ਕੀ ਕਹਿਣਾ ਚਾਹੁੰਦੇ ਹੋ ਸਰ, ਜਿਹੜਾ ਕਈ ਜਨ ਕਾਰ ਵਾਲੇ ਵਿਅਕਤੀ ਸੀਗੇ, ਉਹਨਾਂ ਦੇ ਕੋਲ ਕਾਗਜ਼ ਨਹੀਂ ਸੀਗੇ, ਤਾਂ ਕਰਕੇ ਉਹਨਾਂ ਨੇ ਕਿਹਾ ਕਿ ਗੱਡੀ ਅਸੀਂ ਭਜਾਈ ਆ। ਕੀ ਕਹਿਣਾ ਚਾਹੁੰਦੇ ਹੋ, ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰਦੇ, ਜਿੱਦਾਂ ਨਾਕੇ ਤੇ ਕਈ ਮੁਲਾਜ਼ਮ ਵੀ ਖੜ੍ਹੇ ਹੁੰਦੇ ਆ, ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ ਆਈ ਪੀ ਐਸ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਅ, ਸਿੰਘ ਨਗਰ ਜੀ ਦੇ ਨਿਰਦੇਸ਼ ਦੇ ਤਹਿਤ ਹਰ ਰੋਜ਼ ਨਾਕਾਬੰਦੀ ਕੀਤੀ ਜਾਂਦੀ, ਜਿਸ ਦੇ ਤਹਿਤ ਟ੍ਰੈਫਿਕ ਜਿਹੜੇ ਆ ਰੂਲਸ ਨੂੰ ਫੋਲੋ ਕਰਨ ਲਈ ਲੋਕਾਂ ਨੂੰ ਅਵੇਅਰ ਵੀ ਕੀਤਾ ਜਾਂਦਾ ਅਤੇ ਜਿਹੜੇ ਬੰਦੇ ਵਾਰ-ਵਾਰ ਕਹਿਣ ਦੇ ਬਾਵਜੂਦ ਨਹੀਂ ਕਿਸੇ ਗੱਲ 'ਤੇ ਆਉਂਦੇ ਅਤੇ ਉਹਨਾਂ ਨੂੰ ਉਹਨਾਂ ਦੇ ਜਿਹੜੇ ਆ ਚਲਾਨ ਵੀ ਕੀਤੇ ਜਾ ਰਹੇ ਆ। ਪਰ ਫਿਰ ਵੀ ਦੇਖਣ 'ਚ ਆਇਆ ਕਿ ਲੋਕਾਂ ਦੇ ਵਿੱਚ ਇਸ ਤਰ੍ਹਾਂ ਦਾ ਪਤਾ ਨਹੀਂ ਕੀ ਹੈ ਕਿ ਪੁਲਿਸ ਜਿਹੜੀ ਆ ਉਹਨਾਂ ਦੀ ਦੁਸ਼ਮਣ ਖੜ੍ਹੀ ਆ। ਅਸੀਂ ਜਦ ਕਿ ਪੁਲਿਸ ਜਿਹੜੀ ਆ ਇੱਕ ਦੋਸਤ ਹੈ ਪਬਲਿਕ ਦੀ, ਉਹਨਾਂ ਦੇ ਲਈ ਹੀ ਨਾਕੇ ਲਗਾਉਂਦੇ ਹਾਂ ਤਾਂ ਕਿ ਜਿਹੜੇ ਆਮ ਅੱਛੇ ਲੋਕ ਆ, ਜਿਨ੍ਹਾਂ ਜਿਹੜੇ ਕਿ ਕਾਨੂੰਨ ਨੂੰ ਫੋਲੋ ਕਰਦੇ ਆ, ਉਹ ਸਹੀ ਢੰਗ ਨਾਲ ਆਪਣੀ ਮੰਜ਼ਿਲ 'ਤੇ ਪਹੁੰਚ ਸਕਣ। ਪਰ ਉਹਨਾਂ ਵਿੱਚ ਕੁਝ ਸ਼ਰਾਰਤੀ ਅਨਸਰ ਹੁੰਦੇ ਆ, ਜਿਨ੍ਹਾਂ ਵਿੱਚ ਇਹ ਜਿੰਨ ਕਾਰ ਦੇ ਵਿੱਚ ਸਵਾਰ ਪੰਜ ਵਿਅਕਤੀ ਸੀਗੇ, ਜਿਨ੍ਹਾਂ ਨੂੰ ਨਾਕਾ 'ਤੇ ਚੈਕਿੰਗ ਲਈ ਰੋਕਿਆ ਗਿਆ ਸੀ। ਪਰ ਉਹਨਾਂ ਦੇ ਮਨ ਵਿੱਚ ਪੁਲਿਸ ਪ੍ਰਤੀ ਕੁਛ ਇੱਦਾਂ ਦਾ ਮਾਹੌਲ ਕ੍ਰੀਏਟ ਹੋਇਆ ਕਿ ਉਹਨਾਂ ਨੇ ਆਪਣਾ ਕਾਗਜ਼ ਜਿਹੜੇ ਚੈੱਕ ਕਰਨ ਦੀ ਬਜਾਏ ਪਹਿਲਾਂ ਕਾਰ ਨੂੰ ਪਿੱਛੇ ਬੈਕ ਕਰਕੇ ਆਲਟੋ ਕਾਰ 'ਚ ਹਿੱਟ ਕੀਤਾ ਅਤੇ ਉਸ ਤੋਂ ਬਾਅਦ ਫਿਰ ਸਾਡੇ ਅੱਗੇ ਖੜ੍ਹੇ ਨੌਜਵਾਨ ਜਿਹੜੇ ਏ ਐਸ I Dhanwant Singh ਸੀਗੇ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਅਤੇ ਉਹਨਾਂ ਨੇ ਉਹਨਾਂ ਨੂੰ ਕਾਰ ਦੇ ਨਾਲ ਹਿੱਟ ਕੀਤਾ ਅਤੇ ਉਹਨਾਂ ਸੜਕ 'ਤੇ ਗਿਰ ਗਿਆ, ਜਿਨ੍ਹਾਂ ਦੇ ਸਿਰ ਵਿੱਚ ਸੱਟ ਲੱਗੀ ਸੀ। ਅਤੇ ਉਸੇ ਦਿਨ ਤੋਂ ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਨੇ ਵਿਸ਼ੇਸ਼ ਉਪਰਾਲਾ ਕਰਕੇ ਔਰ ਆਈ ਬੀ ਵਾਈ ਮੋਹਾਲੀ ਜਿਹੜਾ ਡਾਕਟਰਾਂ ਦੇ ਨਾਲ ਤਾਲਮੇਲ ਕਰਕੇ ਉਹਨਾਂ ਦਾ ਸੁਚੱਜੇ ਢੰਗ ਨਾਲ ਜਿਹੜਾ ਉਹ ਜਲਦੀ ਉਹਨਾਂ ਨੂੰ ਟਰੀਟਮੈਂਟ ਦੇਣ ਲਈ ਭੇਜਿਆ ਗਿਆ ਸੀ। ਪਰ ਉਮਰ ਦਾ ਵਾਧਾ ਨਾ ਹੋਣ ਕਰਕੇ ਉਹ ਅੱਜ ਆਪਣੇ ਸਾਡੇ ਮਹਿਕਮੇ ਦੇ ਔਰ ਪਰਿਵਾਰ ਨੂੰ ਜਿਹੜਾ ਸਦਮੀ ਵਿਛੋੜਾ ਦੇ ਗਏ ਆ। ਬਹੁਤ ਹੀ ਦੁੱਖ ਭਰੀ ਖਬਰ ਆ। ਇਸ ਦੇ ਜ਼ਰੀਏ ਤੁਹਾਡੇ ਮਾਧਿਅਮ ਰਾਹੀਂ ਅਸੀਂ ਫੇਰ ਲੋਕਾਂ ਦੇ ਅੱਗੇ ਰਿਕੁਐਸਟ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਜਦੋਂ ਵੀ ਕਿਸੇ ਨਾਕੇ ਦੇ ਉੱਤੇ ਕੋਈ ਵੀ ਪੁਲਿਸ ਪਾਰਟੀ ਦਾ ਨੌਜਵਾਨ, ਚਾਹੇ ਇੱਕ ਖੜ੍ਹਾ, ਚਾਹੇ ਕੋਈ ਸਾਡੇ ਦੋ ਚਾਰ ਮੁਲਾਜ਼ਮ ਉੱਥੇ ਨਾਕਾਬੰਦੀ ਕਰਕੇ ਖੜ੍ਹੇ ਆ, ਉਹ ਤੁਹਾਡੀ ਸੁਰੱਖਿਆ ਲਈ ਹੀ ਖੜ੍ਹੇ ਹਨ ਤਾਂ ਕਿ ਤੁਸੀਂ ਆਪਣੀ ਮੰਜ਼ਿਲ 'ਤੇ ਸੁਰੱਖਿਆ ਪਹੁੰਚ ਸਕੋ। ਅਤੇ ਪਲੀਜ਼ ਜਿਹੜਾ ਹੈ ਉਹ ਇਹਨਾਂ ਨੂੰ ਸਹਿਯੋਗ ਕਰਨ ਤਾਂ ਜੋ ਅੱਗੇ ਤੋਂ ਇਸ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨਾ ਵਾਪਰੇ ਅਤੇ ਕਿਸੇ ਪਰਿਵਾਰ ਨੂੰ ਧੱਕਾ ਨਾ ਲੱਗੇ।
ਕਹਿਣਾ ਤਾਂ ਇਹੀ ਚਾਹੁੰਦੇ ਹਾਂ ਵੀ ਸਾਡੇ ਉਹ ਤਾਇਆ ਜੀ ਦਾ ਬੇਟਾ ਸੀਗਾ ਜੀ, ਥਾਣੇਦਾਰ ਸਾਹਿਬ ਧਨਵੰਤ ਸਿੰਘ। ਉਹ ਜਿੱਦਾਂ ਰੋਜ਼ਾਨਾ ਦੀ ਤਰ੍ਹਾਂ ਪਹਿਲਾਂ ਵੀ ਆਪਣੇ ਡਿਊਟੀ 'ਤੇ ਜਾਂਦੇ ਆ, ਉਸੇ ਤਰ੍ਹਾਂ ਘਰੋਂ ਰੋਟੀ ਲੈ ਕੇ ਆਪਣੀ ਡਿਊਟੀ 'ਤੇ ਗਏ ਆ। ਔਰ ਨਾਕੇ ਦੌਰਾਨ ਜਿੱਦਾਂ ਚੈਕਿੰਗ ਚੱਲਦੀ ਹੈ ਪੁਲਿਸ ਦੀ, ਔਰ ਚੈਕਿੰਗ ਦੌਰਾਨ ਉਹ ਨਾਕੇ 'ਤੇ ਖੜ੍ਹੇ ਸੀਗੇ ਤਾਂ ਇੱਕ ਜਿਹੜੇ ਸ਼ਰਾਰਤੀ ਅਨਸਰ ਸੀਗੇ, ਕੋਈ ਚੰਡੀਗੜ੍ਹ ਤੋਂ ਆ ਰਹੇ ਸੀਗੇ ਗੱਡੀ, ਉਹ ਟੱਕਰ ਮਾਰ ਕੇ ਉਹਨਾਂ ਦੇ ਚਲੋ ਕਾਫੀ ਸੱਟ ਲੱਗੀ, ਸਿਰ ਦੇ ਵਿੱਚ ਸੱਟ ਲੱਗੀ ਤੀ। ਔਰ ਪੁਲਿਸ ਜਿਹੜਾ ਮਹਿਕਮਾ ਹੈਗਾ ਆ ਸਾਡੇ ਐਸ ਐਸ ਪੀ ਸਾਹਿਬ ਡਾ ਡਾਕਟਰ ਮਹਿਤਾਬ ਸਿੰਘ ਜੀ, ਉਹਨਾਂ ਨੇ ਕਾਫੀ ਜੱਦੋ ਜਹਿਦ ਕਰਕੇ ਉਹਨਾਂ ਨੂੰ ਆਈ ਵੀ ਵਾਈ ਚੰਡੀਗੜ੍ਹ ਵਿੱਚ ਮੋਹਾਲੀ ਪਹੁੰਚਾਇਆ ਔਰ ਉੱਥੇ ਇਲਾਜ ਵੀ ਉਹਨਾਂ ਦਾ ਆਪਰੇਸ਼ਨ ਵੀ ਕਰਾਇਆ, ਪਰ ਕੱਲ੍ਹ ਸ਼ਾਮ ਨੂੰ ਪੰਜ ਵਜੇ ਉਹਨਾਂ ਦੀ ਜਿਹੜੀ ਡੈਥ ਹੋ ਗਈ ਆ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਸ਼ਰਾਰਤੀ ਅਨਸਰ ਹਨ, ਜਿਹੜੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰ- ਕਰਦੇ ਹਨ ਤੇ ਪੁਲਿਸ ਨੇ ਵੀ ਸ਼ਿਕੰਜਾ ਕੱਸਿਆ ਲਗਾਤਾਰ, ਤੇ ਹੁਣ ਕੀ ਉਹ ਆਰੋਪੀ ਫੜ ਹੋ ਗਏ ਆ?
ਹਾਂਜੀ। ਆਰੋਪੀ ਵੀ ਤਾਂ ਉਦੋਂ ਹੀ ਫੜ ਲਏ ਸੀਗੇ ਇਹਨਾਂ ਨੇ ਸ਼ਾਮ ਟਾਈਮ। ਹੁਣ ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਜਿੱਥੇ ਸਾਡੇ ਪਰਿਵਾਰ ਨੂੰ ਸਾਡੇ ਭਰਾ ਦੇ ਜਾਣ ਦਾ ਘਾਟਾ ਪਿਆ, ਉੱਥੇ ਹੀ ਮਹਿਕਮੇ ਨੂੰ ਵੀ ਬਹੁਤ ਵੱਡਾ ਘਾਟਾ ਪਿਆ ਆ, ਕਿਉਂਕਿ ਇੱਦਾਂ ਦੇ ਮੁਲਾਜ਼ਮ ਬਹੁਤ ਘੱਟ ਮਿਲਦੇ ਆ ਹਰ ਮਹਿਕਮੇ ਦੇ ਵਿੱਚ। ਔਰ ਸਾਡਾ ਜਿਹੜਾ ਭਰਾ ਸੀਗਾ ਧਨਵੰਤ ਸਿੰਘ, ਬਹੁਤ ਹੀ ਨੇਕ ਦਿਲ ਇਨਸਾਨ, ਸ਼ਰੀਫ ਇਨਸਾਨ ਸੀਗਾ ਔਰ ਸਾਡੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਆ, ਬੱਚਿਆਂ ਨੂੰ ਘਾਟਾ ਆ। ਔਰ ਇਹੀ ਮੰਗ ਕਰਦੇ ਹਾਂ ਕਿ ਉਹਨਾਂ 'ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੋਣੀ ਚਾਹੀਦੀ ਆ ਔਰ ਇੱਦਾਂ ਦੇ ਜਿਹੜੇ ਅੱਗੇ 'ਤੇ ਵੀ ਕੋਈ ਹੋਰ ਵੀ ਸ਼ਰਾਰਤੀ ਅਨਸਰ ਆ, ਉਹਨਾਂ ਨੂੰ ਵੀ ਇਹ ਇਹਦਾ ਪਤਾ ਲੱਗਣਾ ਚਾਹੀਏ ਕਿ ਜੇ ਅਗਰ ਆਪਾਂ ਇੱਦਾਂ ਦਾ ਕੋਈ ਨਾਕੇ 'ਤੇ ਜਾਂ ਪੁਲਿਸ ਨਾਲ ਜਾਂ ਕੋਈ ਆਮ ਲੋਕਾਂ ਨਾਲ ਕਰਦੇ ਹਾਂ ਤਾਂ ਉਹਦੀ ਸਜ਼ਾ ਕੀ ਆ, ਸਜ਼ਾ ਇੱਦਾਂ ਦੀ ਹੋਣੀ ਚਾਹੀਦੀ ਹੈ।
ਹੁਣ ਉਹਨਾਂ ਦਾ ਪੋਸਟਮਾਰਟਮ ਅੱਜ ਹੋ ਰਿਹਾ ਆ?
ਹਾਂਜੀ, ਹੋਈ ਸੀਗੀ, ਮੁਲਾਜ਼ਮਾਂ ਨਾਲ ਗੱਲ ਹੋਈ ਸੀ ਮਹਿਕਮੇ ਨਾਲ, ਉਹ ਹਜੇ ਆਪਣੀ ਡਿਸਕਸ ਕਰ ਰਹੇ ਆ। ਬਾਕੀ ਅਸੀਂ ਇੱਥੇ ਆਏ ਹਾਂ ਪਰਿਵਾਰਕ ਮੈਂਬਰ ਅਤੇ ਸਾਡੇ ਚਾਚਾ ਜੀ ਆ, ਬ੍ਰਦਰ ਆ ਸਾਡੇ ਚਾਚੇ ਦੇ ਮੁੰਡੇ, ਔਰ ਅਸੀਂ ਆਏ ਹਾਂ। ਪੋਸਟਮਾਰਟਮ ਅੱਜ ਦੇਖੋ ਸ਼ਾਮ ਤੱਕ ਜੇ ਹੋ ਜਾਂਦਾ ਜੀ।
ਤੇ ਸੰਸਕਾਰ ਕਦੋਂ ਹੋਵੇਗਾ ਉਹਨਾਂ ਦਾ?
ਸੰਸਕਾਰ ਸਾਡੀ ਇੱਕ ਭਤੀਜੀ ਬਾਹਰ ਹੈ ਜੀ, ਧਨਵੰਤ ਸਿੰਘ ਦੀ ਬੇਟੀ ਜਿਹੜੀ ਆ ਕੈਨੇਡਾ, ਉਹ ਜਦੋਂ ਆਏਗੀ ਤਾਂ ਉਦੋਂ ਫਿਰ ਕੱਲ੍ਹ ਲਗਭਗ ਸ਼ਾਇਦ ਆ ਜਾਏ, ਕੱਲ੍ਹ ਜਾਂ ਪਰਸੋਂ ਦੇ ਵਿੱਚ।
ਕਿੱਥੇ ਦੇ ਰਹਿਣ ਵਾਲੇ ਸੀਗੇ ਇਹ?
ਇਹ ਰਹਿਣੇ ਵਾਲੇ ਤਾਂ ਸਾਡਾ ਜਿਹੜਾ ਪਿੱਛੇ ਪਿਛੋਕੜ ਮੋਹਿਤ ਜੀ ਪਿੰਡ ਹੈਗਾ ਟਕਾਰਲਾ ਹੈ ਪਿੰਡ ਸਾਡਾ, ਪਰ ਲਗਭਗ ਕਾਫੀ ਸਮੇਂ ਤੋਂ ਜ਼ਿਆਦਾ ਨੌਕਰੀ ਕਰਦੇ ਅਤੇ ਬਲਾਚੌਰ ਟੀਚਰ ਕਲੋਨੀ ਦੇ ਵਿੱਚ ਵਾਰਡ ਨੰਬਰ ਜੋ ਹੁਣ ਨਵਾਂ ਤੇਰ੍ਹਾਂ ਹੈ, ਉਹਦੇ ਵਿੱਚ ਇਹਨਾਂ ਦੀ ਰਿਹਾਇਸ਼ ਸੀਗੀ। ਹਾਂਜੀ, ਬਲਾਚੌਰ।
ਤੇ ਇਹਨਾਂ ਦੇ ਕਿੰਨੇ ਬੇਟੇ ਸੀ, ਕਿੰਨੇ ਬੇਟੀਆਂ ਸੀ?
ਇੱਕ ਬੇਟਾ, ਇੱਕ ਬੇਟੀ। ਹਾਂਜੀ, ਅਨਮੈਰਿਡ ਆ ਦੋਨੋਂ ਹੀ। ਹਾਂ, ਬੇਟਾ ਅਨਮੈਰਿਡ ਆ। ਹਾਂਜੀ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹਨਾਂ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ ਐਨ ਆਰ ਆਈ ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਅ, ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਣ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ ਛੇ ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ ਨੌਂ ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ ਛੇ ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ ਛੇ ਇੰਚ ਉਚਾਈ ਉੱਪਰ ਨੂੰ। ਲਗਭਗ ਇਹ ਸਾਢੇ ਕੁ ਤਿੰਨ ਇੱਟਾਂ, ਚਾਰ ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ, ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ।
ਹਾਂਜੀ। ਜੀ ਜੀ।
ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, ਦੋ ਕੁ ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਪ੍ਰੋਬਲਮ ਆਉਣ ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆ, ਚਾਹੇ ਬਲੋਕ ਯੂਜ਼ ਕਰਦੇ ਆ, ਇਹ 'ਚ ਕੋਈ ਇੱਦਾਂ ਦੀ ਦਿੱਕਤ ਨਹੀਂ ਹੈਗੀ।
ਜੀ।
ਤੇ ਦੂਸਰਾ ਇਹ ਆ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ, ਜਿਵੇਂ ਆਪ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਹਾਂ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਹਾਂ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਹਾਂਜੀ, ਪੈਸਾ ਵੀ ਸੇਵ ਹੋਏਗਾ ਨਾ। ਹੂੰ। ਹੂੰ।